ਵਿਦਿਆਰਥੀ ਦੇ ਨਾਲ ਕੀਤੀ ਲੱਖਾਂ ਦੀ ਠੱਗੀ, ਦਿਖਾਏ ਬਾਹਰ ਜਾਣ ਦੇ ਸੁਪਨੇ। ਇਹ ਉਹੀ Immigration ਹੈ ਜਿਹੜਾ ਕਿ ਵਿਦਿਆਰਥੀਆਂ ਦੇ ਨਾਲ ਲੱਖਾਂ ਦੀ ਠੱਗੀ ਕੀਤੀ ਤੇ ਬਾਹਰ ਜਾਣ ਦੇ ਉਹਨਾਂ ਨੂੰ ਜਿਹੜਾ ਕੀ ਹੈ ਸੁਪਨੇ ਦਿਖਾਏ।
ਜਦੋਂ ਫਾਈਲ ਤਿਆਰ ਲੱਗੀ ਅ, ਤਿਆਰ ਕਰਦੇ ਆ ਜੀ, ਅ, ਬਾਹਰ ਵੀਜ਼ੇ ਲਈ ਅਪਲਾਈ ਕਰਨੀ, ਉਹਦੇ ਵੇਰੀਅਸ ਰਿਕੁਆਇਰਮੈਂਟ ਹੁੰਦੀ ਹੈ। ਕਿਸੇ ਦੀ ਜੇ ਕੋਈ ਰਿਕੁਆਇਰਮੈਂਟ ਨਹੀਂ ਪੂਰੀ ਹੁੰਦੀ ਸੀ, ਉਹ ਕੈਂਡੀਡੇਟ ਤੋਂ ਬਿਨਾਂ ਉਹ ਤੋਂ ਅ, ਧਿਆਨ ਚ ਲਿਆਏ, ਕੋਈ ਫੇਕ ਡਾਕੂਮੈਂਟ ਜਾਂ ਯੂਜ਼ ਕਰਕੇ ਉਹ ਅਪਲਾਈ ਕੀਤੇ ਗਏ ਸੀ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁੰਬਰੀ। ਵਿਦਿਆਰਥੀ ਦੇ ਨਾਲ ਕੀਤੀ ਲੱਖਾਂ ਦੀ ਠੱਗੀ, ਦਿਖਾਏ ਬਾਹਰ ਜਾਣ ਦੇ ਸੁਪਨੇ। ਇਹ ਤਸਵੀਰਾਂ ਨੇ ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਇਹ ਉਹੀ Immigration ਓਵਰ ਇਹ ਉਹੀ Immigration ਹੈ ਜਿਹੜਾ ਕਿ ਵਿਦਿਆਰਥੀਆਂ ਦੇ ਨਾਲ ਲੱਖਾਂ ਦੀ ਠੱਗੀ ਕੀਤੀ ਤੇ ਬਾਹਰ ਜਾਣ ਦੇ ਉਹਨਾਂ ਨੂੰ ਜਿਹੜਾ ਕੀ ਹੈ ਸੁਪਨੇ ਦਿਖਾਏ ਤੇ ਫੇਕ ਡਾਕੂਮੈਂਟ ਬਣਾ ਕੇ ਜਿਹੜਾ ਕੀ ਹੈ ਯੂ ਐਸ ਐਮਬੈਸੀ ਨੂੰ ਭੇਜੇ, ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਯੂ ਐਸ ਐਮਬੈਸੀ ਵਾਲਿਆਂ ਨੇ ਪੰਜਾਬ ਦੇ ਡੀਜੀਪੀ ਨੂੰ ਇੱਕ ਚਿੱਠੀ ਭੇਜੀ ਤੇ ਚਿੱਠੀ ਭੇਜਣ ਤੋਂ ਬਾਅਦ ਦੌਰਾਨ ਜਿਹੜਾ ਕੀ ਹੈ ਹੁਣ ਬਣਦੀ ਕਾਰਵਾਈ ਕੀ ਹੋਵੇਗੀ, ਤੇ ਇਹ ਹੁਣ ਪੰਜ ਨੰਬਰ ਡਿਵੀਜ਼ਨ ਦੇ ਐਸਐਚਓ ਦੇ ਮੂੰਹੋਂ ਹੀ ਸੁਣਦੇ ਹਾਂ ਕਿ ਕਿੰਨੇ ਕੁ ਲੱਖ ਦੀ ਠੱਗੀ ਹੋਈ ਹੈ ਤੇ ਕਿੰਨੇ ਕੀ ਵਿਦਿਆਰਥੀਆਂ ਦੇ ਨਾਲ ਠੱਗੀ ਕੀਤੀ ਗਈ ਹੈ। ਮਾਮਲਾ ਜਾਣ ਲੈਂਦੇ ਹਾਂ। ਯੂ ਐਸ ਐਮਬੈਸੀ ਵੱਲੋਂ ਇੱਕ ਜਿਹੜੀ ਕੀ ਹੈ ਕੰਪਲੇਂਟ ਦਰਜ ਕਰਾਈ ਗਈ ਹੈ, ਕੁਝ ਵਿਅਕਤੀਆਂ ਦੇ ਨਾਲ ਜਿਹੜਾ ਕੀ ਹੈ ਧੋਖਾਧੜੀ ਹੋਈ ਹੈ। ਸਰ, ਕੀ ਮਾਮਲਾ ਕੀ ਹੈ ਅਸਲ ਦੇ ਵਿੱਚ?
ਇਹ ਯੂ ਐਸ ਐਮਬੈਸੀ ਤੋਂ ਇੱਕ ਲੈਟਰ ਮੌਸੂਲ ਹੋਇਆ ਸੀ ਕਿ ਇਹਦੇ ਜਿਹੜੀ ਹੈਗੇ ਕੁਝ ਡਾਕੂਮੈਂਟਸ ਜਿਹੜੇ ਹੈਗੇ ਆ, ਉਹਨਾਂ ਨੂੰ ਵੈਰੀਫਾਈ ਕੀਤਾ ਜਾਵੇ। ਜਿਹੜਾ ਬਾਅਦ ਪੜਤਾਲ ਕਰਨ ਤੋਂ ਬਾਅਦ ਸੱਤ ਜਣਿਆਂ ਦੇ ਖਿਲਾਫ ਮੁਕੱਦਮਾ ਸਾਡੇ ਥਾਣੇ ਦਰਜ ਕੀਤਾ ਗਿਆ।
ਜੀ ਜੀ
ਇੱਕ ਸੌ ਸੱਤਰ number F I R division number ਪੰਜ ਵਿੱਚ ਹੋਈ ਹੈ।
ਜੀ ਸਰ, ਕਿਹਨਾਂ ਦੇ ਨਾਲ ਧੋਖਾਧੜੀ ਹੋਈ ਹੈ ਅਸਲ ਦੇ ਵਿੱਚ? ਕਹਿੰਦੇ ਕਿ ਫੇਕ ਡਾਕੂਮੈਂਟ ਬਣਾ ਕੇ ਭੇਜੇ ਗਏ।
ਜਦੋਂ ਫਾਈਲ ਤਿਆਰ ਲੱਗੀ ਅ, ਤਿਆਰ ਕਰਦੇ ਆ ਜੀ, ਅ, ਬਾਹਰ ਵੀਜ਼ੇ ਲਈ ਅਪਲਾਈ ਕਰਨੀ, ਉਹਦੇ ਵੇਰੀਅਸ ਰਿਕੁਆਇਰਮੈਂਟ ਹੁੰਦੀ ਹੈ। ਕਿਸੇ ਦੀ ਜੇ ਕੋਈ ਰਿਕੁਆਇਰਮੈਂਟ ਨਹੀਂ ਪੂਰੀ ਹੁੰਦੀ ਸੀ, ਉਹ ਕੈਂਡੀਡੇਟ ਤੋਂ ਬਿਨਾਂ ਉਹ ਤੋਂ ਅ, ਧਿਆਨ ਚ ਲਿਆਏ, ਕੋਈ ਫੇਕ ਡਾਕੂਮੈਂਟ ਜਾਂ ਯੂਜ਼ ਕਰਕੇ ਉਹ ਅਪਲਾਈ ਕੀਤੇ ਗਏ ਸੀ।
ਜੀ ਸਰ, ਕਿੰਨੇ ਕੁ ਜਾਣਿਆਂ ਨਾਲ ਇੱਦਾਂ ਦਾ?
ਇਹ ਕਾਫੀ ਹੈਗੇ ਜਿਹੜੇ ਜਿਨ੍ਹਾਂ ਦੇ ਅ, ਆਈ ਸੀ, ਉਹਨਾਂ ਦੇ ਡਾਕੂਮੈਂਟ ਵਗੈਰਾ ਸੀ, ਉਹ ਸ਼- ਕਾਫੀ ਜਣੇ ਸੀ। ਉਹਨਾਂ ਨੂੰ ਬਾਅਦ ਪ- ਅ, ਸ਼ਾਮਲ ਪੜਤਾਲ ਕਰਨ ਤੋਂ ਬਾਅਦ ਇਹ ਅ, ਸ- ਮਾਮਲਾ ਦਰਜ ਕੀਤਾ ਗਿਆ।
ਸਰ, ਲਗਾਤਾਰ ਇੱਕ ਪਿੱਛੇ ਵੀ ਗਲੋਬਲ Immigration ਤੇ ਪਰਚਾ ਦਰਜ ਕੀਤਾ ਗਿਆ ਸੀਗਾ, ਉਹਨਾਂ ਦਾ ਲਾਇਸੈਂਸ ਕੈਂਸਲ ਕੀਤਾ ਗਿਆ ਤੇ ਤੇ ਹੁਣ ਇਹਨਾਂ ਤੇ ਕੀ ਬਣਦੀ ਕਾਰਵਾਈ ਕੀਤੀ ਜਾਵੇਗੀ?
ਇਹਨਾਂ ਦਾ ਲਾਇਸੈਂਸ ਵੀ ਅਸੀਂ ਵੈਰੀਫਾਈ ਕਰ ਰਹੇ ਹਾਂ, ਜੇ ਜਿਹੜਾ ਹੈਗਾ ਤਾਂ ਉਹਦਾ ਕੈਂਸਲ ਕਰਾਵਾਂਗੇ ਤੇ ਦੂਜਾ ਹੈਗਾ ਇਹਨਾਂ ਨੂੰ ਗ੍ਰਿਫਤਾਰ ਕਰਕੇ ਬਾਕੀ ਹੋਰ ਕਿਸੇ ਦਾ ਵੀ ਕੋਈ ਰੋਲ ਆਉਂਦਾ ਦੌਰਾਨ ਤਫਤੀਸ਼ ਤੇ ਉਹਨੂੰ ਵੀ ਵਾਚਿਆ ਜਾਊਗਾ ਤੇ ਡੂੰਘਾਈ ਨਾਲ ਪੜਤਾਲ ਹੋ ਰਹੀ ਆ।
ਹੂੰ ਹੂੰ ਕੋਈ ਵੀ ਇੱਦਾਂ ਦੀ ਕੋਈ ਗੱਲਬਾਤ ਹੋਈ ਹੈ ਕਿ ਕਿਉਂ ਇੱਦਾਂ ਦੇ ਠੱਗੀ ਠਗਾਰੀ ਕੀਤੀ ਜਾ ਰਹੀ ਹੈ ਮਾਸੂਮ ਲੋਕਾਂ ਦੇ ਨਾਲ? ਕੁਛ ਇੱਦਾਂ ਦਾ ਪਤਾ ਲੱਗਿਆ ਕੁਛ?
ਨਹੀਂ, ਦੇਖੋ, ਇਹ ਤਾਂ ਹੁਣ ਰ- ਕਿਤੇ ਰਿਕੁਆਇਰਮੈਂਟ ਨਹੀਂ ਪੂਰੀ ਹੁੰਦੀ ਹੈ ਤੇ ਉਹਨਾਂ ਕੈਂਡੀਡੇਟ ਨੂੰ ਥੋੜ੍ਹਾ ਜਿਹਾ ਆਪ ਵੀ ਥੋੜ੍ਹਾ ਜਿਹਾ ਅਵੇਅਰ ਹੋਣਾ ਚਾਹੀਦਾ ਕਿ ਨੈੱਟ ਤੋਂ ਚੈੱਕ ਕਰ ਲਏ ਜਾਂ ਕਿਸੇ ਮੀਡੀਆ ਰਾਹੀਂ ਕਿ ਕਲੀਅਰ ਕਰ ਲਵੇ ਕਿ ਮੇਰੀ ਰਿਕੁਆਇਰਮੈਂਟ ਪੂਰੀ ਹੁੰਦੀ, ਮੈਂ ਐਲੀਜੀਬਲ ਹਾਂ ਉਸ ਕੋਰਸ ਲਈ ਜਾਂ ਨਹੀਂ ਹੈਗਾ।
ਹੂੰ ਹੂੰ
ਇਸ ਕਰਕੇ ਕਈ ਵਾਰ ਆਪਣੇ ਅਵੇਅਰਨੈਸ ਨਹੀਂ ਹੁੰਦੀ, ਉਹਦੇ ਕਰਕੇ ਇਹ ਕਹਿੰਦੇ ਕਿ ਤੁਸੀਂ ਐਲੀਜੀਬਲ ਹੈਗੇ ਆ ਤੇ ਤੁਸੀਂ ਅਪਲਾਈ ਕਰੋ, ਤੇ ਇਹਨਾਂ ਨਾਲ ਵਿੱਚ ਕੈਂਡੀਡੇਟ ਦੀ ਨੌਲੇਜ ਤੋਂ ਬਿਨਾਂ ਹੀ ਕੋਈ ਡਾਕੂਮੈਂਟ ਵਗੈਰਾ ਇੱਦਾਂ ਦਾ ਜਾਅਲੀ ਯੂਜ਼ ਕਰ ਦਿੰਦੇ ਗੈਪ ਕਵਰ ਕਰਨ ਲਈ ਜਾਂ ਇੱਦਾਂ ਦੀ ਕੋਈ ਚੀਜ਼ਾਂ, ਉਸ ਕਰਕੇ ਧੋਖਾਧੜੀ ਹੋ ਜਾਂਦੀ ਹੈ ਇਹਨਾਂ ਨਾਲ।
ਹੂੰ ਕਿੰਨੇ ਮਾਸੂਮ ਲੋਕ ਇਸ ਸ਼ਿਕਾਰ ਦਾ?
ਇਹਦੇ 'ਚ ਤਾਂ ਦੇਖ ਰਹੇ ਹਾਂ, ਪੜਤਾਲ ਚੱਲ ਰਹੀ ਹੈ। ਦੇਖੋ, ਦੌਰਾਨ ਤਫਤੀਸ਼ ਦੇਖੋ ਕਿੰਨਿਆਂ ਦੇ ਇਹਨਾਂ ਨੇ ਇੱਦਾਂ ਦੇ ਡਾਕੂਮੈਂਟ ਵਗੈਰਾ ਅਪਲਾਈ ਕੀਤੇ ਫੇਕ, ਉਹ ਸਾਰੇ ਤਫਤੀਸ਼ ਦੌਰਾਨ ਬਚਿਆ ਜਾਊਗਾ।
ਠੀਕ। ਸੋ ਬਿਲਕੁਲ ਗੱਲਬਾਤ ਦੌਰਾਨ ਸੁਣਾ ਦੇ ਕੀ ਹੈ, ਉਕਤੀ ਕਾਰਵਾਈ ਜਿਹੜੀ ਕਿ ਕੀਤੀ ਜਾਵੇਗੀ ਔਰ ਉਸ Immigration ਏਜੰਟਾਂ ਦੇ ਖਿਲਾਫ ਜਿਹੜਾ ਕੀ ਹੈ ਅ, ਜ- ਲੱਖਾਂ ਦੱਸਿਆ ਜਾ ਰਿਹਾ ਕਿ ਲੱਖਾਂ ਦੀ ਜਿਹੜੀ ਹੈ ਠੱਗੀ ਜਿਹੜੀ ਕੀਤੀ ਗਈ ਹੈ ਤੇ ਹੁਣ ਮਾਨਯੋਗ ਅਦਾਲਤ ਦੇ ਵਿੱਚ ਜਿਹੜਾ ਕੀ ਹੈ ਪੇਸ਼ ਕੀਤਾ ਜਾਏਗਾ, ਉਹਨਾਂ ਚਲਾਨ ਪੇਸ਼ ਕੀਤੇ ਜਾਣਗੇ, ਚੈਕਿੰਗ ਵਗੈਰਾ ਕੀਤੀ ਜਾਏਗੀ ਤੇ ਹੁਣ ਆਉਣ ਵਾਲੇ ਸਮੇਂ 'ਚ ਪਤਾ ਚੱਲੇਗਾ ਕਿ ਬਣਦੀ ਕਾਰਵਾਈ ਕੀ ਹੋਏਗੀ। ਜੁੜੇ ਹੋਏ Ludhiana Live ਦੇ ਨਾਲ, ਧਰਮਪਾਲ ਦਾ ਯੂਮ ਰਿਪੋਰਟ। ਧੰਨਵਾਦ।